ਸਤਿ ਸ਼੍ਰੀ ਅਕਾਲ ਜੀ। ਅੱਜ ਯਾਤਰਾ ਦਾ ਹੈਗਾ ਸੱਤਵਾਂ ਦਿਨ ਤੇ ਆਪਾਂ ਤਿਆਰ ਹੋ ਚੁੱਕੇ ਹਾਂ ਤੇ ਆਪਾਂ ਹੁਣ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਤੇ ਨਾਲ ਹੀ ਉੱਥੇ ਇੱਕ ਹੋਰ ਤਪ ਸਥਾਨ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਉੱਥੇ ਬਾਬਿਆਂ ਦੀਆਂ ਵੱਡੀਆਂ ਵੱਡੀਆਂ ਬੰਦੂਕਾਂ ਪਈਆਂ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਦਰਬਾਰ ਸਾਹਿਬ ਤੋਂ ਮੱਥਾ ਟੇਕਦੇ ਆ ਜਦੋਂ ਆਪਾਂ ਬਾਹਰ ਨੂੰ ਆਈਦਾ, ਇੱਥੋਂ ਇੱਕ ਨਾਲ ਹੋਰ ਤਪ ਸਥਾਨ ਬਣਿਆ ਹੋਇਆ ਏ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਜਿੱਥੇ ਉਹਨਾਂ ਨੇ ਬੈਠ ਕੇ ਇੱਥੇ ਪਾਠ ਕਰਦੇ ਸੀਗੇ, ਉਹ ਵੀ ਤੁਹਾਨੂੰ ਅੰਦਰੋਂ ਦਿਖਾਉਣੇ ਆ, ਕਰਾਉਣੇ ਤੁਹਾਨੂੰ ਦਰਸ਼ਨ ਉਹਨਾਂ ਦੇ ਵੀ। ਨਾਲ ਆਸਣ ਰੱਖਿਆ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਇੱਥੇ ਹੁਣ ਆਪਾਂ ਦਰਸ਼ਨ ਕਰਦੇ ਆਂ ਜੀ। ਇਹ ਤਪ ਸਥਾਨ ਹੈਗਾ ਜੀ ਧੰਨ ਧੰਨ ਮਾਈ ਭਾਗੋ ਜੀ ਦਾ। ਦਰਸ਼ਨ ਕਰੋ ਤੁਸੀਂ। ਇਹ ਮਾਈ ਭਾਗੋ ਜੀ ਦਾ ਸ਼ਸਤਰ। ਇਹ ਸਾਰੇ ਪੁਰਾਣੇ ਹਥਿਆਰ ਆ ਜੀ ਬਾਬਿਆਂ ਜੀ ਦੇ, ਜੋ ਜੰਗ ਵੇਲੇ ਵਰਤਦੇ ਸੀਗੇ। ਆਹ ਦੇਖੋ ਕਿੱਡੀਆਂ ਵੱਡੀਆਂ ਬੰਦੂਕਾਂ।
2 ਟਨ ਦਾ, 2 ਕੁਇੰਟਲ ਦਾ।
ਬਾਬਾ ਜੀ ਨਾਲ ਦੱਸ ਵੀ ਰਹੇ ਆ ਕਿ ਇਸ ਬੰਦੂਕ ਦਾ, ਜਿਹੜੀ ਸਭ ਤੋਂ ਵੱਡੀ ਬੰਦੂਕ ਪਈ, ਇਹਦਾ ਵਜ਼ਨ 2 ਕੁਇੰਟਲ ਆ। ਤੁਸੀਂ ਸੋਚੋ ਕਿ ਬਾਬਾ ਜੀ ਕਿੰਨੇ ਤਾਕਤਵਰ, ਕਿੰਨੇ ਸ਼ਕਤੀਸ਼ਾਲੀ ਕਿ ਜਿਹੜੇ ਇੰਨਾ ਵਜ਼ਨ ਚੱਕ ਕੇ ਕਿ ਉਦੋਂ ਜੰਗ ਲੜਦੇ ਹੁੰਦੇ ਸੀਗੇ।
ਸਨਮਾਨਯੋਗ ਸੰਗਤਾਂ, ਗੁਰੂ ਪਾਤਸ਼ਾਹ ਜੀ ਦੇ ਬਖਸ਼ੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀਧਰ ਪਾਤਸ਼ਾਹ ਜੀ ਦੇ ਨਾਲ ਹਜ਼ੂਰ ਸਾਹਿਬ ਪੰਜ ਪਿਆਰੇ ਤੇ ਦੋਹਾਂ ਪਿਆਰਿਆਂ ਨੇ ਆਪਣੇ ਹੱਥੋਂ ਮੋੜ ਦੇ ਖੰਡੇ ਨਾਲ ਲਿਖੇ 500 ਸਾਲ ਪੁਰਾਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਂ। ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਸੰਪੂਰਨ ਬਾਣੀ 661 ਅੰਗ ਦੇ ਦਰਜ ਹਾਂ। ਜੁੜੇ ਅਸ਼ਟਪਦੀ ਦੇ ਸਰੂਪ 1430 ਅੰਗ ਵਿੱਚ ਆਉਂਦੇ, 661 ਦੇ ਸਾਰੀ ਗੁਰਬਾਣੀ ਇਹਨਾਂ ਵਿੱਚ ਦਰਜ ਹਾਂ। ਦੋਨਾਂ ਪਿਆਰਿਆਂ ਜੀ ਨੇ ਮਹਾਰਾਜ ਟਾਈਮ ਚਿੱਤਰਕਾਰੀ ਦੂਰੋਂ ਦਰਸ਼ਨ ਕਰ ਲਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨਾਲ ਬਾਲਾਂ ਤੇ ਮਰਦਾਨਾ ਜੀ ਬੈਠੇ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਨਾਲ ਪੰਜ ਪਿਆਰੇ ਸਾਹਿਬਾਨ। ਤਖਤ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਨਾਰੀਅਲ ਬਤਾਸੇ, ਪੰਜ ਪੈਸੇ, ਗੁਰਤਾ ਗੱਦੀ ਬਖਸ਼ਦੇ ਹਜੂਰ ਸਾਹਿਬ। ਸੰਗਤਾਂ ਨੂੰ ਵਰਦੇ ਗਏ, ਜਿਹੜੇ ਬੰਦੇ ਹਜੂਰ ਸਾਹਿਬ ਆਉਣਗੇ, ਮੈਂ ਉਹਨਾਂ ਦੀ ਮਨੋਕਾਮਨਾ ਇੱਛਾਵਾਂ ਪੂਰੀ ਕਰਾਂਗੇ, ਉਮਰ 60 ਸਾਲ ਤੱਕ ਉਡੀਕ ਕਰਾਂਗੇ। ਮਹਾਰਾਜ ਦੇ ਹੁਕਮ ਆਗਿਆ ਭਈ ਅਕਾਲ ਕੇ, ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਸਾਹਿਬ ਦੇ ਨਾਲ ਦੋਨੇ ਪਿਆਰੇ ਸਾਹਮਣੇ ਜਿੱਥੇ ਸਾਹਿਬ ਤਿੰਨ ਪਿਆਰੇ ਚਮਕੌਰ ਗੜੀ। ਪਿਆਰੇ ਦਇਆ ਸਿੰਘ ਜੀ ਦਾ ਜਨਮ ਸਥਾਨ ਲਾਹੌਰ ਪਾਕਿਸਤਾਨ, ਪਿਆਰੇ ਧਰਮ ਸਿੰਘ ਜੀ ਦੇ ਜਨਮ ਸਥਾਨ ਹਸਤਨਾਪੁਰ ਸਾਹਿਬਪੁਰ ਮੇਰਠ ਲਾਗੇ। ਉਹਨਾਂ ਪਿਆਰਿਆਂ ਦੇ ਲੜੀਵਾਰ ਚਾਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਇਹ ਸਥਾਨ ਤੇ ਬਹਿ ਕੇ ਦੋਨਾਂ ਪਿਆਰਿਆਂ ਨੇ ਆਪ ਲਿਖੇ। ਦਰਸ਼ਨ ਦੀਦਾਰੇ ਕਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਇੱਥੇ ਬਾਬੇ ਵੇਖੋ ਸ਼ਰਦਾਈ ਬਣਾਉਣ ਲਈ ਸਮਾਨ ਰੈਡੀ ਕਰਦੇ ਪਏ ਸਾਰਾ। ਤੇ ਉਸ ਤੋਂ ਅੱਗੇ ਜਿਹੜਾ ਸਥਾਨ ਹੈ, ਇੱਥੇ ਬੈਠ ਕੇ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਇੱਥੇ ਬੈਠ ਕੇ ਪਾਠ ਕਰਿਆ ਕਰਦੇ ਸੀਗੇ।
ਇੱਥੋਂ ਹੁਣ ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਆ। ਅੱਜ ਥੋੜਾ ਆਪਾਂ ਲੇਟ ਆਏ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਸਾਰਾ
ਗੁਰਦੁਆਰਾ ਸਾਹਿਬ ਦੇ।
ਇਹ ਆ ਬਾਹਰੋਂ ਐਂਟਰੀ ਗੇਟ, ਨਾਲ ਬਾਬੇ ਸਰਾਵਾਂ ਤੇ ਸਾਹਮਣੇ ਹੈਗਾ ਜੀ ਲੰਗਰ ਹਾਲ ਤੇ ਆਹ ਦਰਬਾਰ ਸਾਹਿਬ। ਇਸ ਟਾਈਮ ਆਪਾਂ ਲੰਗਰ ਛਕ ਕੇ ਕਰਦੇ ਪਏ ਸੇਵਾ। ਕੱਲ ਆਪਾਂ ਲੰਗਰ ਹਾਲ ਧੋਤਾ ਸੀ, ਅੱਜ ਇੱਧਰ ਜਿੱਧਰ ਚਾਹ ਬਣਦੀ ਏ, ਲੰਗਰ ਬਣਦਾ, ਉਹ ਧੋ ਰਹੇ ਆ। ਆ ਦੇਖੋ ਕਿੱਡੇ ਕਿੱਡੇ ਵੱਡੇ ਬਰਤਨ ਬਾਬਿਆਂ ਦੇ, ਤੁਹਾਨੂੰ ਦਿਖਾਉਣੇ ਆ। ਇਹਦੇ ਵਿੱਚ ਲੱਕੜਾਂ ਪਾ ਕੇ ਤੇ ਭੱਠੀ ਤਾਣ ਸੇਕ ਚੱਲਦਾ ਪੂਰਾ। ਆ ਥੱਲੇ ਮਾਰਦੇ ਪਾਣੀ ਚੰਗੀ ਤਰ੍ਹਾਂ ਇੱਥੇ। ਇਹਨਾਂ ਵਿੱਚ ਬਣਦੀ ਏ ਚਾਹ। ਘੁਮਾ ਦੇ। ਹਾਂ ਹਾਂ, ਠੀਕ ਆ। ਬਸ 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 ਬਸ, ਰਹਿਣ ਦੇ। ਸੇਕੇ ਵੱਜਦੇ ਪਏ ਨੀ ਪੂਰੇ। ਆਪਾਂ ਵੀਰ ਜੀ ਕਰਨ ਲੱਗੇ ਆ ਠੰਡੀ ਠੰਡੀ ਫਰਿੱਜ ਸਾਫ਼, ਠੰਡਾ ਠੰਡਾ ਦੁੱਧ। ਜਿਹਨੇ ਪੀਣਾ ਹੋਵੇ ਤੇ ਆਓ।
ਸ਼ਰਦਾਈ, ਠੰਡੀ ਮਿੱਠੀ ਸ਼ਰਦਾਈ। ਦੁੱਧ ਵਿਖਾਓ ਬਾਬਾ, ਠੰਡਾ ਬੜਾ ਦੂਧ, ਠੰਡਾ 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 ਦੂਧ। ਆਪਾਂ ਸੇਵਾ ਕਰਕੇ ਪਹੁੰਚ ਚੁੱਕੇ ਹਾਂ ਕਮਰੇ ਦੇ ਵਿੱਚ। ਹੁਣ ਕਰਦੇ ਹਾਂ ਆਰਾਮ ਤੇ ਕੱਲ ਨੂੰ ਜਾਣਾ ਆਪਾਂ ਗਾਗਰ ਦੇ ਨਾਲ। 12 ਵੱਜ ਚੁੱਕੇ ਨੇ, ਘੰਟਾ ਕੁ ਕਰਾਂਗੇ ਆਰਾਮ। ਅੱਜ ਦਾ ਵਲੋਗ ਇੰਨਾ, ਮਿਲਦੇ ਹਾਂ ਕੱਲ ਨੂੰ ਸੁਬਾਹ ਹੁਣ।